ਹਾਂ।
ਹਾਂ ਚਾਚਾ, ਵਧੀਆ।
ਕਿੱਦਾਂ ਸ਼ਾਮ ਦਾ ਪ੍ਰੋਗਰਾਮ ਆ?
ਸ਼ਾਮ ਦਾ ਪ੍ਰੋਗਰਾਮ, ਚੱਲੀਏ ਘੁੰਮ ਫਿਰ ਕੇ ਚੱਲੀਏ ਕਿਤੇ।
ਕਿਤੇ ਜੇਬ 'ਚ ਪੈਸਾ ਵੀ ਲਾਇਆ ਕਰ ਕਿ ਜਾਂ ਮੈਂ ਘੁੰਮਣ ਫਿਰਨ ਵਾਸਤੇ ਉਹਨਾਂ ਨੂੰ।
ਚਾਚਾ, ਵਿਆਹੇ ਬੰਦੇ ਕਿੱਥੇ ਪੈਸੇ ਹੁੰਦੇ, ਤੈਨੂੰ ਪਤਾ ਹੀ।
ਆਹੋ, ਤੇਰੇ ਕੁਆਰੇ ਕੋਲ ਨਹੀਂ ਹੁੰਦੇ ਰਹੇ, ਮੈਨੂੰ ਪਤਾ।
ਤੈਨੂੰ ਚਾਚਾ ਪਤਾ ਤਾਂ ਹੈ ਹੀ ਫਿਰ।
ਆਹੋ, ਮੈਨੂੰ ਪਤਾ, ਮੈਂ ਜਾਣਦਾ ਹੀ।
ਉਹ
ਹੋਰ ਭਤੀਜ, ਕਿੱਦਾਂ? ਹੋਰ ਠੀਕ ਆ?
ਬਣ ਗਿਆ ਜੁਗਾੜ ਚਾਚਾ, ਬਣ ਗਿਆ ਜੁਗਾੜ।
ਕੋਈ ਗੱਲ ਨਹੀਂ, ਬਣਾ ਲੈਣੇ ਜੁਗਾੜ।
ਇਹ ਨੁੱਕਰੇ ਜਿਹੀ ਲੱਗੀ।
ਹੋਰ ਭਾਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਵਧੀਆ ਵਧੀਆ ਜਨਾਬ, ਤੁਸੀਂ ਸੁਣਾਓ?
ਸਭ ਵਧੀਆ ਵਧੀਆ।
ਇਹ ਕਾਹਦੇ ਖੁਸ਼ ਹੋ ਕੇ ਬੈਠੇ ਆ ਪੂਰੇ ਅਸੀਂ ਤੇ ਫੁੱਲ।
ਪਰ ਮੈਨੂੰ ਖੁਸ਼ ਲੱਗਣ ਨਹੀਂ ਡਏ।
ਕਿਉਂ, ਖੁਸ਼ ਕਿਉਂ ਨਹੀਂ ਲੱਗਣ ਡਏ? ਹੁਣ ਤੈਨੂੰ ਰੋ ਰੋ ਕੇ ਦੱਸੀਏ ਵੀ ਅਸੀਂ ਖੁਸ਼ ਆ।
ਚਾਚੀ ਕਿੱਥੇ ਗਈ ਹੈ?
ਚਾਚੀ ਤੇਰੀ ਪੇਕੇ ਗਈ ਆ ਅੱਜ।
ਲੈ, ਫਿਰ ਤੇ ਬਣ ਗਈ ਗੱਲ, ਫਿਰ ਬਣਾਈਏ ਪ੍ਰੋਗਰਾਮ ਆਪਾਂ ਬਾਹਰ ਜਾਣ ਦਾ, ਹੈਂ?
ਅਸੀਂ ਤੁਹਾਨੂੰ ਉਡੀਕਣ ਡਏ ਆਂ।
ਲੈ, ਤੇ ਤੁਸੀਂ ਫੋਨ ਕਿਉਂ ਨਹੀਂ ਕੀਤਾ? ਮੈਂ ਤੇ ਚਾਂ ਚੱਕ ਲੱਗੇ ਨਾ, ਮੈਂ ਚਲੋ ਹੋ ਕੇ ਜਾਣਾ।
ਚਾਰਜ ਮੁੱਕਿਆ ਹੈ।
ਉਹ ਭਤੀਜ, ਜਾਣ ਨੂੰ ਤੇ ਚੱਲ ਜਾਂਦੇ।
ਅੱਛਾ।
ਪਰ ਚਾਚੀ ਤੇਰੀ ਨਾ ਅਲਮਾਰੀ ਦੀ ਚਾਬੀ ਵੀ ਲੈ ਗਈ ਤੇ ਗੱਡੀ ਦੀ ਚਾਬੀ ਵੀ ਲੈ ਗਈ।
ਇਸੇ ਗੱਲੋਂ ਮੂੰਹ ਉਤਰੇ।
ਪਤਾ ਤਾਂ ਹੈ ਤੈਨੂੰ ਸਾਰਾ।